ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਅੱਜ ਕੰਢੀ ਪਿੰਡਾਂ ਦੇ ਵਿੱਚ ਦੌਰਾ ਕਰਨ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਕਾਫੀ ਵਾਰ ਪਿੰਡ ਵਾਸੀਆਂ ਨੇ ਮੰਗ ਰੱਖੀ ਸੀ ਕਿ ਸਾਡੇ ਜਿਹੜੇ ਪਿੰਡਾਂ ਨੂੰ ਜਾਂਦੇ ਪੁਲ ਨੇ, ਉਹ ਲੱਗਣੇ ਨੇ, ਬਾਕੀ ਨੇ, ਤੇ ਇਸ ਨੂੰ ਲੈ ਕੇ 75 ਸਾਲ ਹੋ ਗਏ, ਸਰਕਾਰਾਂ ਨੇ ਵਾਅਦੇ ਕੀਤੇ ਪਰ ਉਹ ਪੁਲ ਨਹੀਂ ਲਗਾਏ ਸੀ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਮਾਲਵਿੰਦਰ ਕੰਗ ਜਿਹੜੇ ਮਿਲਦੇ ਨਜ਼ਰ ਆ ਰਹੇ ਨੇ ਪਿੰਡ ਵਾਸੀਆਂ ਨੂੰ, ਜਿਹੜੇ ਪਹਿਲਾਂ ਵਾਅਦਾ ਕਰਕੇ ਗਏ ਸੀ ਕਿ ਜਦੋਂ ਅਸੀਂ ਮੈਂਬਰ ਪਾਰਲੀਮੈਂਟ ਬਣ ਗਏ ਤਾਂ ਉਸ ਤੋਂ ਬਾਅਦ ਇਹ ਪੁਲਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਜੋ ਵਾਅਦਾ ਕੀਤਾ ਸੀ, ਉਸੇ ਵਾਅਦੇ ਦੇ ਨਾਲ ਅੱਜ ਦੌਰਾ ਕਰਨ ਪਹੁੰਚੇ ਨੇ। ਤਾਂ ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਵਿੰਦਰ ਕੰਗ ਇਹਨਾਂ ਪੁਲਾਂ ਦਾ ਮੁੱਦਾ ਪਾਰਲੀਮੈਂਟ ਚੱਕਣਗੇ, ਦੂਜੇ ਪਾਸੇ ਇਸ ਵਾਸਤੇ ਜੋ ਵੀ ਵੱਧ ਤੋਂ ਵੱਧ ਹੋ ਸਕਿਆ ਉਹ ਵੀ ਕਰਨਗੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਮਾਲਵਿੰਦਰ ਕੰਗ ਦੀ ਆਪਾਂ ਗੱਲ ਕਰੀਏ ਤਾਂ ਸੁਮਿਤ ਇੱਧਰ ਆ ਜਾਓ, ਨਾਲ ਦਿਖਾ ਦਿਓ ਉੱਧਰ ਸ਼ਾਟ ਵੀ, ਤਾਂ ਉਹ ਪੁਲ ਵੀ ਦਿਖਾ ਦਿਓ ਜਿਹੜਾ ਪੁਲ ਟੁੱਟੀ ਹੋਈ ਹੈ, ਉੱਥੇ ਜਿਹੜੀ ਖਸਤਾ ਹਾਲਤ ਹੈ, ਜਦੋਂ ਲੋਕ ਇੱਥੇ ਨਿਕਲਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਤਾਂ ਉਹ ਸਾਹਮਣੇ ਸੁਮਿਤ ਉੱਥੇ ਕੈਮਰਾ ਮਾਰ ਦਿਓ, ਜਿੱਥੇ ਉਹ ਸਾਹਮਣੇ ਰੁੜਿਆ ਹੋਇਆ ਜਿਹੜਾ ਪੁਲ ਹੈ, ਤਾਂ ਉੱਥੇ ਤੁਸੀਂ ਦੇਖੋ ਕਿ ਕਾਫੀ ਵੱਡਾ ਨੁਕਸਾਨ ਹੋਇਆ ਹੋਇਆ ਹੈ, ਜੋ ਕਿ ਪਿੰਡ ਵਾਸੀਆਂ ਨੂੰ ਬੜੀ ਮੁਸ਼ਕਲ ਹੁੰਦੀ ਹੈ ਨਿਕਲਣ ਵਾਸਤੇ। ਤਾਂ ਅੱਜ ਮਾਲਵਿੰਦਰ ਕੰਗ ਜਿਹੜੇ ਪਹੁੰਚੇ ਨੇ, ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਧਰ ਮਾਲਵਿੰਦਰ ਕੰਗ ਜਿਹੜੇ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਪਿੰਡ ਵਾਸੀਆਂ ਨਾਲ ਤੇ ਪੂਰਾ ਵੇਰਵਾ ਲੈ ਰਹੇ ਨੇ ਕਿ ਆਖਰ ਕਮੀ ਕਿੱਥੇ ਰਹੀ ਹੈ ਤੇ ਕਦੋਂ ਇਹ ਪੁਲ ਕਿਸੇ ਲੀਡਰ ਨੇ ਆਣ ਕੇ ਪਾਸ ਹੋਣ ਦਾ ਵਾਅਦਾ ਕੀਤਾ ਸੀ ਜਾਂ ਨਹੀਂ। ਤਾਂ ਇਸ ਨੂੰ ਲੈ ਕੇ ਪੂਰੀ ਗੱਲਬਾਤ ਜਿਹੜੀ ਕੀਤੀ ਜਾ ਰਹੀ ਹੈ। ਪਾਰਲੀਮੈਂਟ ਮੈਂਬਰ ਬਣੇ ਨੇ ਉਸ ਸਮੇਂ ਇਹ ਵਾਅਦਾ ਕੀਤਾ ਸੀ, ਵਾਅਦੇ ਅਨੁਸਾਰ ਹੀ ਅੱਜ ਜਿਹੜੇ ਇਸ ਜਗ੍ਹਾ ਉੱਤੇ ਪਹੁੰਚੇ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੰਜ ਪਿੰਡਾਂ ਦੇ ਲੋਕ, ਜੇ ਆਪਾਂ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੇ ਸਭ ਤੋਂ ਇਤਿਹਾਸਿਕ ਪਿੰਡ ਜੈਂਤੀ ਮਾਜਰੀ, ਜੋ ਕਿ 600 ਸਾਲ ਤੋਂ ਵੱਧ ਮਾਤਾ ਜੈਂਤੀ ਦੇਵੀ ਦਾ ਮੰਦਿਰ ਹੈ, ਤਾਂ ਉਹਨਾਂ ਪਿੰਡਾਂ ਦੇ ਵਿੱਚ ਜੈਂਤੀ ਮਾਜਰੀ, ਗੁੜਾ ਕਸੌਲੀ, ਬਘਿੰਡੀ, ਕਰੌਂਦੇ ਵਾਲਾ, ਇਹ ਪਿੰਡ ਨੇ ਜੋ ਕਿ ਨਿਊ ਚੰਡੀਗੜ੍ਹ ਦੇ ਵਿੱਚ ਪਿੰਡ ਪੈਂਦੇ ਨੇ। ਪਰ ਬਦਕਿਸਮਤੀ ਹੈ, ਹੁਣ ਤੱਕ 75 ਸਾਲ ਹੋ ਗਏ ਸਰਕਾਰਾਂ ਬਣਦੇ ਹੋਏ, ਪਰ ਅਜੇ ਤੱਕ ਨਹੀਂ ਧਿਆਨ ਦਿੱਤਾ ਗਿਆ ਕਿਸੇ ਲੀਡਰ ਵੱਲੋਂ। ਤਾਂ ਸਾਹਮਣੇ ਤੁਸੀਂ ਤਸਵੀਰ ਆਂਦੇ ਦਿਖਾ ਦਿਓ ਸੁਮਿਤ, ਆਪਾਂ ਨਾਲ ਦੀ ਨਾਲ ਦਿਖਾ ਰਹੇ ਹਾਂ ਕਿ ਮੈਂਬਰ ਪਾਰਲੀਮੈਂਟ ਜਿਹੜੇ ਨੇ ਇਹ ਲਗਾਤਾਰ ਇਸ ਚੀਜ਼ ਦਾ ਵੇਰਵਾ ਕਰ ਰਹੇ ਨੇ ਕਿ ਆਖਰ ਕਮੀ ਕਿੱਥੇ ਰਹਿ ਗਈ, ਅਫਸਰਾਂ ਨੇ ਕਮੀ ਹੈ ਜਾਂ ਫਿਰ ਕਿਤੇ ਨਾ ਕਿਤੇ ਲੀਡਰਾਂ ਦੀ ਕਮੀ ਹੈ। ਤੁਸੀਂ ਦੇਖੋ ਮਾਲਵਿੰਦਰ ਕੰਗ ਜਿਹੜੇ ਅੱਗੇ ਜਿਹੜਾ ਗੁੜੇ ਵਾਲਾ ਪੁਲ ਹੈ, ਜੇ ਆਪਾਂ ਗੱਲ ਕਰੀਏ, ਉਸ ਦੀ ਵੀ ਜਿਹੜੀ ਕਾਫੀ ਰਿਪੇਅਰ ਹੋਣੀ ਬਾਕੀ ਹੈ, ਉੱਥੇ ਨਵਾਂ ਪੁਲ ਬਣਨਾ ਹੈ, ਪਰ ਉਸ ਵੱਲ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ ਸੀ। ਤਾਂ ਇਸ ਨੂੰ ਲੈ ਕੇ ਮਾਲਵਿੰਦਰ ਕੰਗ ਜਿਹੜੇ ਤੁਸੀਂ ਦੇਖੋ ਕਿ ਮੌਕੇ ਤੇ ਪਹੁੰਚੇ ਨੇ, ਤਾਂ ਇਸ ਨੂੰ ਲੈ ਕੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਬਾਅਦ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਜੈਂਤੀ ਮਾਜਰੀ ਪਿੰਡ ਦੇ ਨਾਲ ਨਾਲ ਇੱਕ ਪੁਲ ਹੈ ਜਿਹੜਾ ਉਹ ਲੱਗਣਾ ਹੈ ਗੁੜਾ ਪਿੰਡ ਦੀ ਨਦੀ ਦੇ ਵਿੱਚ, ਤੇ ਕਿ ਸ਼ਿਵ ਮੰਦਿਰ ਤੋਂ ਅੱਗੇ। ਇਹ ਪਿੰਡ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਪੁਰਾਣਾ ਹੈ, ਇੱਥੇ ਰਾਜਿਆਂ ਦੀ ਰਿਆਸਤਾਂ ਵੀ ਹੁੰਦੀਆਂ ਸੀ ਤੇ ਨਾਲ ਦੀ ਨਾਲ ਮਾਤਾ ਜੈਂਤੀ ਦੇਵੀ ਮੰਦਿਰ ਦੇ ਨਾਮ ਤੋਂ ਮਸ਼ਹੂਰ ਪਿੰਡ ਹੈ, ਜਿੱਥੇ ਕਿ ਇਸ ਨਦੀ ਦੇ ਵਿੱਚ ਕਾਫੀ ਵੱਡੇ ਨੁਕਸਾਨ ਪਹਿਲਾਂ ਵੀ ਹੋਏ ਨੇ, ਕਈ ਲੋਕ ਰੁੜੇ ਨੇ, ਜਿਸ ਨੂੰ ਲੈ ਕੇ ਪਿਛਲੇ ਦਿਨ ਤੁਸੀਂ ਦੇਖਿਆ ਹੋਵੇ ਕਾਫੀ ਜਿਹੜੇ ਪਸ਼ੂ ਨੇ ਉਹ ਵੀ ਇਸ ਪਾਣੀ ਦੇ ਵਿੱਚ ਰੁੜ ਕੇ ਇਸ ਜਗ੍ਹਾ ਉੱਤੇ ਨਦੀ ਦੇ ਵਿੱਚ ਆਏ ਸੀ। ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਮੈਂਬਰ ਪਾਰਲੀਮੈਂਟ ਜਿਹੜੇ ਮਾਲਵਿੰਦਰ ਕੰਗ ਨੇ, ਜਿੱਥੇ ਕਿ ਅੱਜ ਉਸ ਨਦੀ ਦਾ ਦੌਰਾ ਕਰਨ ਆਏ ਨੇ ਜਿੱਥੇ ਕਿ ਹਮੇਸ਼ਾ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ, ਪਰ ਉਹ ਨੁਕਸਾਨਾਂ ਨੂੰ ਕਿਵੇਂ ਠੀਕ ਕੀਤਾ ਜਾਵੇ, ਪੂਰਾ ਵੇਰਵਾ ਲਿਆ ਜਾ ਰਿਹਾ ਹੈ। ਦੂਜੇ ਪਾਸੇ ਤੁਸੀਂ ਦੇਖੋ ਕਿ ਹੁਣ ਫੰਡ ਵਾਸਤੇ ਅੱਗੇ ਅਪੀਲ ਕੀਤੀ ਜਾਵੇਗੀ ਤਾਂ ਕਿ ਇਹ ਜਿਹੜੇ ਪੁਲ ਨੇ ਉਹ ਬਣ ਸਕਣ, ਕਿਉਂਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਮੈਂਬਰ ਪਾਰਲੀਮੈਂਟ ਵੀ ਆਮ ਆਦਮੀ ਪਾਰਟੀ ਦੇ ਨੇ। ਤਾਂ ਇਸ ਨੂੰ ਲੈ ਕੇ ਇਸ ਹਲਕੇ ਤੋਂ MLA ਅਨਮੋਲ ਮਾਨ ਸੀ ਤੇ ਹੁਣ ਅਗਲਾ MLA ਹੋਵੇਗਾ ਕੌਣ ਹੈ, ਇਹ ਵੀ ਇੱਕ ਵੱਡੇ ਸਵਾਲ ਨੇ। ਤਾਂ ਆਖਿਰ ਇਹਨਾਂ ਪਿੰਡਾਂ ਦੀ ਨੁਹਾਰ ਬਦਲੇਗੀ ਕਿਵੇਂ? ਤਾਂ ਤੁਸੀਂ ਦੇਖੋ ਕਿ ਆਪਾਂ ਨੀਚੇ ਦਿਖਾਈਏ ਆਪਾਂ ਤਾਂ ਸੁਮਿਤ ਉਸ ਪਾਸੇ ਦਿਖਾ ਦਿਓ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਕੱਲੀ ਇਕੱਲੀ ਚੀਜ਼ ਪੂਰੀ ਵੇਰਵਾ ਕੀਤੀ ਜਾ ਰਹੀ ਹੈ ਕਿ ਆਖਿਰ ਕਿੰਨਾ ਖਰਚਾ ਹੋਣਾ ਹੈ, ਕਿਵੇਂ ਇਹਨਾਂ ਦੇ ਵਾਸਤੇ ਫੰਡ ਅਰੇਂਜ ਹੋਣੇ ਨੇ, ਸਾਰਾ ਕੁਝ ਲੈ ਕੇ ਮਾਲਵਿੰਦਰ ਕੰਗ ਸਾਡੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹੁਣ ਪਿੰਡ ਵਾਸੀਆਂ ਨੇ ਜੋ ਭਰੋਸਾ ਦਿੱਤਾ ਹੈ। ਤਾਂ ਕੰਗ ਸਾਹਿਬ, ਮੇਰੇ ਖਿਆਲ ਜੋ ਵਾਅਦਾ ਕੀਤਾ ਸੀ ਉਸੇ ਵਾਅਦੇ ਦੇ ਮੁਤਾਬਕ ਤੁਸੀਂ ਪਹੁੰਚੇ ਹੋ, ਤਾਂ ਕਿਤੇ ਨਾ ਕਿਤੇ ਜਲਦੀ ਹੀ ਪੁਲ ਲੱਗਣਗੇ, ਕਿਉਂਕਿ 75 ਸਾਲਾਂ ਤੋਂ ਲੋਕਾਂ ਦੀ ਆਸ ਹੀ ਖਤਮ ਹੋ ਚੁੱਕੀ ਸੀ ਬਾਕੀ ਲੀਡਰਾਂ ਤੋਂ, ਪਰ ਹੁਣ ਉਮੀਦ ਜਾਗੀ ਹੈ, ਕਿਤੇ ਨਾ ਕਿਤੇ ਤੁਸੀਂ ਮੌਕੇ ਤੇ ਪਹੁੰਚੇ ਹੋ। ਵੇਰਵਾ ਲਿਆ ਤੁਸੀਂ, ਕਿੰਨਾ ਖਰਚਾ ਤੇ ਕਿਹੜੇ ਕਿਹੜੇ ਪੁਲ ਲੱਗਣੇ, ਕਦੋਂ?
ਦੇਖੋ, ਮੈਂ ਤੇ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਇਮਾਨਦਾਰੀ ਨਾਲ, ਮੈਨੂੰ ਤੇ ਸਾਡੇ ਸਾਥੀ ਦਾ ਮੈਸੇਜ ਆਇਆ WhatsApp ਤੇ।
ਹਾਂਜੀ।
ਕਿਸੇ ਨੇ ਫੋਨ ਵੀ ਨਹੀਂ ਕੀਤਾ।
ਹਾਂਜੀ।
ਵੀ ਉਹਨੇ ਫੋਟੋ ਖਿੱਚ ਕੇ ਭੇਜੀ, ਬੜੇ ਹਾਲਾਤ ਮਾੜੇ ਆ।
ਹਾਂਜੀ।
ਤੇ ਇਸ ਕਰਕੇ ਮਤਲਬ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਪ੍ਰਸ਼ਾਸਨ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਅੱਜ ਨਿਕਲਣਾ ਹੀ ਸੀ, ਫਿਰ ਚਮਕੌਰ ਸਾਹਿਬ ਹਲਕੇ 'ਚ ਪ੍ਰੋਗਰਾਮ ਸੀ।
ਹਾਂਜੀ।
ਮੈਂ ਕਿਹਾ ਮੈਂ ਇੱਕ ਵਾਰ ਵਿਜ਼ਿਟ ਵੀ ਕਰ ਜਾਂਦਾ। ਆਪ ਮੌਕਾ ਦੇਖ ਕੇ ਮੈਂ ਇਹਦੀ ਰਿਪੋਰਟ ਬਣਾ ਕੇ ਅੱਜ ਹੀ ਚਿੱਠੀ ਬਣਾ ਕੇ ਭੇਜ ਦੇਣੀ। ਔਰ ਇਹ ਬੇਸਿਕ ਚੀਜ਼ਾਂ ਹੈ ਬੇਸਿਕਲੀ, ਤੇ ਬੱਚਿਆਂ ਨੇ ਵੀ ਜਾਣਾ, ਨੌਕਰੀ ਪੇਸ਼ਿਆਂ ਨੇ ਵੀ ਜਾਣਾ, ਕਿਸਾਨ ਮਜ਼ਦੂਰ ਨੇ ਵੀ ਜਾਣਾ।
ਬਿਲਕੁਲ, ਬਿਲਕੁਲ।
ਤੋ ਐਜ਼ ਸੂਨ ਐਜ਼ ਪੋਸੀਬਲ ਅਸੀਂ ਸ਼ੁਰੂ ਕਰਵਾਉਂਦੇ ਇਹਦਾ ਕੰਮ।
ਕੰਗ ਸਾਹਿਬ, ਪਿੱਛੇ
ਔਰ ਮੇਰੀ ਤੇ ਕੋਸ਼ਿਸ਼ ਰਹੂਗੀ ਪਰਮਾਨੈਂਟ ਪੁਲ ਬਣ ਜਾਣ ਹੁਣ।
ਕੰਗ ਸਾਹਿਬ, ਪਿੱਛੇ ਕਾਂਗਰਸ ਦੇ ਵੀ ਕੋਈ ਗੱਲ ਨਹੀਂ ਸਰ, ਪਿਛਲੇ MP Congress ਦੇ ਵੀ ਰਹੇ ਆ, ਅਕਾਲੀ ਦਲ ਦੇ ਵੀ ਰਹੇ, ਚੰਦੂ ਮਾਜਰਾ ਜੀ, ਵਿਜੇਂਦਰ ਸਿੰਗਲਾ ਵੀ ਰਹੇ ਨੇ, ਪਰ ਇਹਨਾਂ ਪਿੰਡਾਂ ਵੱਲ ਬਹੁਤ ਧਿਆਨ ਨਹੀਂ ਦਿੱਤਾ।
ਉਹ ਵਿਚਾਰੇ ਟ੍ਰੈਫਿਕ ਵਾਲਿਆਂ ਨੇ ਜਾਣਾ।
ਇਹ ਪਿੰਡ ਜਿਹੜੇ ਅਜੇ ਵੀ ਕੰਢੀ ਏਰੀਏ ਦੇ ਪਿੰਡ ਮੁੱਢਲੀ ਸਹੂਲਤਾਂ ਤੋਂ ਵਾਂਝੇ ਨੇ ਸਰ।
ਦੇਖੋ, ਇਹ ਤਾਂ ਤੁਸੀਂ ਇੱਥੋਂ ਦੀ ਗੱਲ ਕਰਦੇ ਹੋ ਨਾ, ਮੈਂ ਚਮਕੌਰ ਸਾਹਿਬ ਪੰਜ ਜਿੰਮਾਂ ਦਾ ਉਦਘਾਟਨ ਕਰਕੇ ਆਇਆ ਪਿੰਡਾਂ 'ਚ।
ਹਾਂਜੀ।
MP lead ਚੋਂ ਪੈਸੇ ਦਿੱਤੇ ਸੀ, MLA ਸਾਹਿਬ ਵੀ ਮੇਰੇ ਨਾਲ ਸੀ।
ਹਾਂਜੀ।
ਉੱਥੇ ਲੋਕਾਂ ਦਾ ਕਹਿਣਾ ਸੀ ਵੀ ਵੋਟਾਂ ਮੰਗਣ ਤੋਂ ਬਾਅਦ ਸਾਡੇ ਕਦੀ ਕੋਈ MP ਨਹੀਂ ਆਇਆ।
ਹਾਂਜੀ।
ਤੇ ਵੋਟਾਂ ਮੰਗਣ ਆਉਂਦੇ ਆ। ਤੇ ਮੈਂ ਤੇ ਅੱਜ ਮੈਨੂੰ ਲੱਗਦਾ ਅੱਜ ਸਾਲ ਹੋਇਆ, ਦੂਜੇ ਤੀਜੇ ਚੱਕਰ ਲੱਗ ਵੀ ਗਿਆ।
ਹਾਂਜੀ, ਹਾਂਜੀ।
ਤੇ ਇਹ ਬੇਸਿਕਲੀ ਲੀਡਰਾਂ ਦੀ ਡਿਊਟੀ ਹੁੰਦੀ ਹੈ, ਜ਼ਿੰਮੇਵਾਰੀ ਹੈ, ਫਰਜ਼ ਹੈ। ਇਹ ਮਤਲਬ ਇਹ ਥੋੜ੍ਹੀ ਵੋਟਾਂ ਪਾ ਲਈਆਂ ਤਾਂ ਤੁਸੀਂ ਦਿੱਲੀ ਜਾ ਕੇ ਬਹਿ ਜਾਓ। ਸੋ ਸਾਡਾ ਫਰਜ਼ ਹੈ, ਇਹਨਾਂ ਨੇ ਆਪਣਾ ਕੰਮ ਕਰਤਾ।
ਬਿਲਕੁਲ।
ਹੁਣ ਤੇ ਮੇਰਾ ਕੰਮ ਹੈ 5 ਸਾਲ। ਸੋ ਮੈਂ ਆਪਣੀ ਡਿਊਟੀ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਬਿਲਕੁਲ, ਸੰਗਤ ਜਵਾਬ ਤੇ ਇਹੀ ਲੋਕ ਦੇਣਗੇ ਸਹੀ।
ਆਉਣ ਵਾਲੇ ਦਿਖਣਗੇ ਨਵੇਂ ਪੁਲ ਲੱਗੇ ਹੋਏ, ਲੋਕਾਂ ਦੀਆਂ ਉਮੀਦਾਂ ਜਿਹੜੀਆਂ ਸੀ ਤੁਹਾਡੀ ਦੀ ਪੂਰੀਆਂ ਹੋਣਗੀਆਂ?
ਜੇ ਨਹੀਂ ਦਿਖਣਗੇ ਤੇ ਫਿਰ ਅਸੀਂ ਵੀ ਨਹੀਂ ਦਿਖਣਾ ਅਗਲੀ ਵਾਰ।
ਖਰੜ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ ਉਹ ਗੱਲ ਕਰੀਏ, ਲੋਕ ਸੜਕਾਂ ਤੋਂ ਬਹੁਤ ਦੁਖੀ ਨੇ ਕਿ ਸੜਕਾਂ ਦੀ ਹਾਲਤ ਖਸਤਾ ਹੋ ਚੁੱਕੀ ਹੈ, ਕੱਚੀ ਰਾਸਤਿਆਂ ਤੋਂ ਵੀ ਬਦ ਤੋਂ ਬਦਤਰ ਹੋ ਚੁੱਕੇ ਨੇ, ਪਰ ਆਮ ਆਦਮੀ ਪਾਰਟੀ ਸੜਕਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੀ? ਇਹ ਸਵਾਲ ਵੀ MP ਮਾਲਵਿੰਦਰ ਕੰਗ ਤੋਂ ਪੁੱਛਿਆ। ਕੰਗ ਸਾਹਿਬ, ਇਹ ਕਿਹਾ ਗਿਆ ਸੀ ਕਿ ਆਂਦੇ ਸਾਰ ਹੀ ਅਸੀਂ ਪਿਛਲੀਆਂ ਸਰਕਾਰਾਂ ਵਾਂਗੂ ਇਹ ਨਹੀਂ ਕਿ 4.5 ਸਾਲ ਬੀਤਣ ਤੋਂ ਬਾਅਦ ਸੜਕਾਂ ਬਣਾਵਾਂਗੇ, ਪਰ ਤੁਹਾਡੇ ਨੂੰ 3.5 ਸਾਲ ਹੋ ਗਏ ਜੀ, ਕਮੀ ਕਿੱਥੇ ਰਹਿ ਗਈ? ਫੰਡ ਦੀ ਕਮੀ ਸੀ ਜਾਂ ਫਿਰ ਕਿਤੇ ਨਾ ਕਿਤੇ ਹੋਰ ਗੱਲ ਸੀ ਜਿਹੜੀ ਸੜਕਾਂ ਨਹੀਂ ਬਣ ਸਕੇ? ਲੋਕ ਦੁਖੀ ਬਹੁਤ ਨੇ।
ਦੇਖੋ, ਗੱਲ ਇਹ ਆ, ਪੰਜਾਬ 'ਚ ਮੋਸਟਲੀ 90% ਸੜਕਾਂ ਰੂਰਲ ਡਿਵੈਲਪਮੈਂਟ ਫੰਡ ਨਾਲ ਬਣਦੀਆਂ, ਜਿਹੜਾ ਸਾਡਾ ਮੰਡੀਆਂ 'ਚੋਂ ਟੈਕਸ ਹੁੰਦਾ ਇਕੱਠਾ, ਔਰ ਪੇਂਡੂ ਸੜਕਾਂ ਬਣਦੀਆਂ ਉਹਦੇ ਨਾਲ, ਲਿੰਕ ਰੋਡ ਜਿਹਨੂੰ ਆਪਾਂ ਕਹਿੰਦੇ।
ਹਾਂਜੀ ਹਾਂਜੀ
ਪਿਛਲੇ ਤਕਰੀਬਨ 3, 3.5 ਸਾਲ ਹੋ ਗਏ ਆ, ਮੋਦੀ ਸਾਹਿਬ ਦੀ ਸਰਕਾਰ ਨੇ ਸਾਡਾ 10,000 ਕਰੋੜ ਰੁਪਈਆ ਜਿਹੜਾ ਉਹ ਰੋਕ ਰੱਖਿਆ।
ਹਾਂਜੀ ਹਾਂਜੀ
ਉਹਦੇ ਲਈ ਮੁੱਖ ਮੰਤਰੀ ਸਾਹਿਬ, ਅਸੀਂ ਪਾਰਲੀਮੈਂਟ 'ਚ ਵੀ ਗੱਲ ਕੀਤੀ, ਰਿਕਾਰਡ ਦੀਆਂ ਗੱਲਾਂ।
ਹਾਂਜੀ ਹਾਂਜੀ
ਦੇਸ਼ ਦੀ ਸਰਕਾਰ ਕਿਤੇ ਨਾ ਕਿਤੇ ਪੰਜਾਬ ਨੂੰ ਲੈ ਕੇ ਬੜਾ ਦੋਹਰਾ ਮਾਪਦੰਡ ਰੱਖਦੀ ਹੈ, ਪੰਜਾਬ ਨਾਲ ਵਿਤਕਰਾ ਕਰਦੀ ਹੈ। ਲੇਕਿਨ ਅੱਜ ਪੈਸੇ ਨਾ ਰਿਲੀਜ਼ ਹੋਣ ਦੇ ਬਾਵਜੂਦ ਵੀ ਹੁਣ ਜਿਹੜੀ ਗੱਲ ਹੈ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਤਕਰੀਬਨ ਜਿੰਨੀਆਂ ਵੀ ਲਿੰਕ ਰੋਡਸ ਹੈ, 90% ਅਸੀਂ ਉਹ ਕਲੀਅਰ ਕਰਤੀਆਂ ਆ। ਖਰੜ ਹਲਕੇ ਦੀਆਂ ਵੀ ਆਲਮੋਸਟ ਹੋ ਗਈਆਂ, ਮੇਰੇ ਫੋਨ 'ਚ ਲਿਸਟ ਹੈ। ਅੱਜ ਇੱਕ ਮੀਡੀਆ ਨੇ, ਤੁਹਾਡੇ ਇੱਥੇ ਅਦਾਰੇ ਨੇ ਖਬਰ ਵੀ ਲਾਈ ਹੈ ਮੇਰੇ ਬਿਹਾਫ ਤੇ, ਮੈਨੂੰ ਲਿਸਟ ਦਿੱਤੀ। ਸੋ ਮੈਨੂੰ ਲੱਗਦਾ ਬਰਸਾਤ ਰੁਕਣ ਤੋਂ ਬਾਅਦ ਇਮੀਡੀਏਟਲੀ ਪੰਜਾਬ ਸਰਕਾਰ ਕੰਮ ਸ਼ੁਰੂ ਕਰੂਗੀ। ਲੇਟ ਹੋਣ ਦਾ ਕਾਰਨ ਸਿਰਫ ਔਰ ਸਿਰਫ ਦੇਸ਼ ਦੀ ਸਰਕਾਰ ਵੱਲੋਂ ਪੰਜਾਬ ਦਾ ਪੈਸਾ ਰਿਲੀਜ਼ ਨਾ ਕਰਨਾ।
ਇੱਕ ਬੀਮੇ ਦੀ ਬਹੁਤ ਵੱਡੀ ਸਹੂਲਤ ਤੁਹਾਡੀ ਸਰਕਾਰ ਵੱਲੋਂ ਕਿਹਾ ਗਿਆ ਹੁਣ ਕਿ 10 ਲੱਖ ਦਾ ਬੀਮਾ ਹੋਵੇਗਾ ਹਰ ਹਸਪਤਾਲ ਦੇ ਵਿੱਚ, ਭਾਵੇਂ ਪ੍ਰਾਈਵੇਟ ਭਾਵੇਂ ਸਰਕਾਰੀ ਹੈ। ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਏਗਾ?
ਦੇਖੋ ਵੀ ਸਿਹਤ ਤੇ ਐਜੂਕੇਸ਼ਨ ਹਰੇਕ ਪਰਿਵਾਰ ਦਾ ਬੁਨਿਆਦੀ ਖਰਚਾ ਹੈ, ਬੁਨਿਆਦੀ ਲੋੜਾਂ ਹੈ, ਬੁਨਿਆਦੀ ਜ਼ਰੂਰਤਾਂ ਹੈ। ਤੋ ਐਜੂਕੇਸ਼ਨ ਤੇ ਤੁਸੀਂ ਦੇਖ ਹੀ ਲਿਆ, ਸਕੂਲਾਂ ਤੋਂ ਲੈ ਕੇ ਤਮਾਮ ਕੰਮ ਕੀਤੇ ਆ। ਹੁਣ ਇਹ ਮਾਨ ਸਾਹਿਬ ਦੀ ਸਰਕਾਰ ਨਵੀਂ ਨੀਤੀ ਲੈ ਕੇ ਆਈ ਹੈ, 10 ਲੱਖ ਦਾ ਜਿਹੜਾ ਇੰਸ਼ੋਰੈਂਸ ਹੈ ਬੀਮੇ ਤੇ, ਇਹਦੇ ਨਾਲ ਬਹੁਤ ਫਾਇਦਾ ਹੋਊਗਾ ਹਰੇਕ ਪਰਿਵਾਰ ਤੇ। ਖਰਚਾ ਜਿਹੜਾ ਆ, ਖਾਸ ਕਰ ਸਿਹਤ ਇਲਾਜ ਨੂੰ ਲੈ ਕੇ ਬਹੁਤ ਵੱਡਾ ਬਰਡਨ ਹੈ। ਮੈਨੂੰ ਲੱਗਦਾ ਇਹਦਾ ਵੱਡਾ ਰਿਲੀਫ ਪੰਜਾਬ ਦੇ ਲੋਕਾਂ ਨੂੰ ਮਿਲੇਗਾ।
MP ਮਾਲਵਿੰਦਰ ਕੰਗ, ਜਿਨ੍ਹਾਂ ਵੱਲੋਂ ਪੁਲਾਂ ਵਾਸਤੇ ਵੀ ਜਿਹੜਾ ਵੱਡਾ ਵਾਅਦਾ ਕੀਤਾ ਹੈ ਕਿ ਪਿਛਲੇ ਲੀਡਰਾਂ ਵਾਂਗੂ ਅਸੀਂ ਵਾਅਦੇ ਨਹੀਂ ਕਰਾਂਗੇ, ਅਗਰ ਪੁਲ ਨਾ ਬਣਾ ਸਕੇ ਫਿਰ ਅਸੀਂ ਵੀ ਨਹੀਂ ਦਿਸਾਂਗੇ। ਤਾਂ ਇਸ ਤਰੀਕੇ ਦੀ ਜਿਹੜੀ ਸਪੀਚ ਇਹਨਾਂ ਨੇ ਕੀਤੀ ਹੈ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।